ਨੀ ਕੁੜੀਏ।
ਹਾਂਜੀ ਮੰਮੀ।
ਨੀ ਲਿਆ ਰੋਟੀ ਰਾਟੀ, ਕਿੱਥੇ ਦਿਨ ਆ ਗਿਆ ਏ?
ਮੰਮੀ, ਮੈਂ ਲੈ ਕੇ ਆਨੀ ਰੋਟੀ, ਚਾਹ ਬਣਾਉਂਦੀ ਸਾਂ ਨਾਲ। ਮੈਂ ਕਿਹਾ ਨਾਲ ਚਾਹ
ਕਿੱਥੇ ਦਿਨ ਆ ਗਿਆ, ਤੂੰ ਤੇ ਮੇਰੇ ਅੱਖ ਤੇ ਅੱਖ ਨਹੀਂ ਮਿਲਾਉਂਦੀ।
ਮੰਮੀ, ਕੀ ਅੱਖ, ਤੁਸੀਂ ਉਦਣ ਦੇ ਆਏ ਅੱਖ ਨਹੀਂ ਮਿਲਾਉਂਦੀ। ਮੰਮੀ, ਕੰਮ ਵੀ ਤੇ ਕਰਨਾ
ਕਿੱਥੇ ਦਿਨ ਆ ਗਿਆ, ਤੈਨੂੰ ਨੀ ਪਤਾ ਮੇਰੀ ਮਾਂ ਨੇ ਰੋਟੀ ਖਾਣੀ ਹੈ?
ਕੋਈ ਨਾ, ਮੈਂ ਲੈ ਕੇ ਆਈ, ਤੁਸੀਂ ਬਹਵੋ। ਚਾਹ ਵੀ
ਮੇਰੀ ਸੁਣ ਗੱਲ, ਬੈਠ ਸਹੀ ਤੇ 2 ਮਿੰਟ।
ਹਾਂਜੀ, ਦੱਸੋ।
ਜਦੋਂ ਨਹੀਂ ਕੋਈ ਘਰ ਹੁੰਦਾ, ਉਦੋਂ ਤੇ ਚੁੰਨੀ ਗਲ ਗੁਲ ਚ ਪਾ ਲਿਆ ਕਰ।
ਮੰਮੀ ਨਹੀਂ, ਇੱਥੇ ਸਾਡੇ ਕੋਈ ਵੀ, ਉਹ ਵੱਡੇ ਘਰੇ ਚਲੇ ਜਾਓ, ਵੱਡੇ ਚਾਚਾ ਜੀ ਘਰੇ, ਉਹਨਾਂ ਦੀ ਵੀ ਨੂੰਹ ਸਿਰ ਤੋਂ ਚੁੰਨੀ ਨਹੀਂ ਲਾਹੁੰਦੀ ਹੈਗੀ।
ਜਦੋਂ ਪੁੱਤ ਕੋਈ ਵੱਡਾ ਘਰ ਹੋਵੇ, ਵਡੇਰਾ ਸਹੁਰਾ ਜਾਂ ਜੇਠ, ਫੇਰ ਸਿਰ ਤੇ ਚੁੰਨੀ ਚਾਨੀ ਲੈ ਲਵੋ, ਨਹੀਂ ਤੇ ਓਨਾ ਚਿਰ ਪਾ ਲਿਆ ਕਰ ਗਲ ਚ, ਸਿਰ ਤੋਂ ਵਾਲ ਹੀ ਘਸਾ ਲੇਗੀ। ਜਦੋਂ ਕਦੇ ਤੇਰੇ ਸਿਰ ਤੇ ਹੀ ਚੁੰਨੀ, ਤੇਰੇ ਸਿਰ ਤੇ ਹੀ ਚੁੰਨੀ।
ਮੰਮੀ, ਆਪਣੇ ਆਪਣੇ ਘਰ ਦੇ ਢੰਗ ਹੁੰਦੇ ਨੇ, ਸਾਡੇ ਘਰ ਦਾ ਇਹੀ ਢੰਗ ਕਿ ਸਿਰ ਤੇ ਚੁੰਨੀ ਲੈ ਕੇ ਰੱਖਣੀ ਹੈ। ਇਹ ਨਹੀਂ ਹੈਗਾ ਵੀ ਚਾਚਾ ਤਾਇਆ ਕੋਈ ਸਹੁਰਾ ਘਰ।
ਹੁਣ ਤੈਨੂੰ ਕੋਈ ਪਤਾ ਨਹੀਂ ਵੀ ਕਿੱਥੇ ਸਵੇਰ ਦਾ ਦਿਨ ਚੜ੍ਹਿਆ, 12, 12:30 ਹੋਂਦੇ ਵੀ ਮਾਂ ਨੂੰ ਰੋਟੀ ਦੇਵਾਂ, ਪੁੱਛਾਂ, ਬਵਾਂ, ਖਲੋਵਾਂ, ਕੋਈ ਗੱਲਬਾਤ ਕਰਾਂ ਨਾ। ਮੈਂ ਆਹ ਕਰਨ ਲੱਗੀ, ਮੈਂ ਉਹ ਕਰਨ ਲੱਗੀ।
ਮੰਮੀ, ਫਿਰ ਤੁਸੀਂ ਬਹਵੋ, ਮੈਂ ਹੁਣ ਰੋਟੀ ਲੈ ਕੇ ਆਈ, ਮੈਂ ਤਾਂ ਘਰ ਦੇ ਕੰਮ ਕਰਨੇ ਹੀ ਨੇ।
ਉਹ ਕਿੱਥੇ ਗਈ ਤੇਰੀ ਸੱਸ?
ਮੰਮੀ ਵੀ ਕਿਤੇ ਬਾਹਰ ਬੂਰ ਦਾ ਘਰ ਦਾ ਕੰਮ ਕਰਦੇ ਹੋਣੇ।
ਉਹ ਬਾਹਰ ਬੂਰ ਦਾ, ਬਾਹਰ ਦਾ ਕੀ, ਮੈਂ ਹਲ ਵਾਹੁਣ ਜਾਂਦੀ ਆ। ਤੇ ਤੂੰ ਉਹਨੂੰ ਕਹਿ ਕਰ ਰਸੋਈ ਰਸਾਈ ਦਾ ਕੰਮ ਕਰਿਆ ਕਰ, ਤੇ ਤੂੰ ਕੋਈ ਇੱਧਰ ਉੱਧਰ ਬੰਦਾ ਕਰ ਲੈਂਦਾ।
ਮੰਮੀ, ਮੈਂ ਕੀ ਕਰਨਾ ਹੁੰਦਾ ਆ? ਮੇਰੀ ਸੱਸ ਕਿਉਂ
ਵੱਡਾ ਬੰਦਾ ਆ, ਰਸੋਈ ਰਸਾਈ ਦਾ ਕਿਤੇ ਸਾਂਭ ਲੈਂਦਾ ਕੰਮ। ਚੱਲ ਤੈਨੂੰ ਕਹਿ ਦੇ ਵੀ ਤੇਰੀ ਮਾਂ ਆਈ ਹੈ ਜਾਂ ਕੁਛ। ਮੰਮੀ ਕਿੱਥੇ ਗਈ? ਬਾਹਰ ਗਈ ਆ। ਮੰਮੀ ਕਿੱਥੇ ਗਈ ਆ? ਬਾਹਰ ਗਈ ਆ।
ਜਿੱਦਣ ਦੇ ਤੁਸੀਂ ਆਏ ਜੇ ਨਾ, ਤੁਸੀਂ ਬਹੁਤ ਬੁਰੀਆਂ ਬੁਰੀਆਂ ਗੱਲਾਂ ਕਰਦੇ ਜੇ। ਜੇ ਮੇਰੀ ਸੱਸ ਨੂੰ ਪਤਾ ਲੱਗ ਗਿਆ ਤੇ ਕੀ ਕਹੇਗੀ, ਇਹਦੀ ਮਾਂ ਕਿਹੋ ਜਿਹੀਆਂ ਗੱਲਾਂ ਕਰਨ।
ਸੱਸ ਨੂੰ ਜੰਮੀ ਸੀ ਇਹ।
ਹਾਂ ਮੰਮੀ, ਸੱਸ ਨੂੰ ਨਹੀਂ ਸੀ ਜੰਮੀ। ਹੁਣ ਮੈਂ ਇੱਥੇ ਹੀ ਰਹਿਣਾ, ਮੇਰਾ ਘਰ ਆ। ਅਗਲਾ ਕੀ ਕਹੇਗਾ ਵੀ
ਜਿਹਨੇ ਮਾਂ ਨੂੰ ਜੰਮਣ ਵਾਲੀ ਨੂੰ ਜਿਹਨੇ ਪਾਲਣ ਪੋਸ਼ਣ
ਕਦੀ ਤੁਸੀਂ ਕਹਿੰਦੇ ਜੋ ਸਿਰ ਤੇ ਚੁੰਨੀ ਨਾ ਲੈ। ਮੰਮੀ, ਸਾਡੇ ਘਰਾਂ ਦੇ ਕੋਈ ਢੰਗ ਹਾਂ, ਅੱਗੇ ਤੋਂ ਬਾਅਦ ਮੰਮੀ ਨੂੰ ਇਹ ਨਾ ਕਿਹੋ ਸਿਰ ਤੇ ਚੁੰਨੀ ਨਾ ਲੈ।
ਜਾ ਰੋਟੀ ਲਿਆ।
ਆਪਣੇ ਆਪਣੇ ਘਰ ਦੇ ਢੰਗ ਹੁੰਦੇ ਨੇ। ਤੁਹਾਡੀਆਂ ਨੂੰਹਾਂ ਨਹੀਂ ਲੈਂਦੀਆਂ ਹੋਣੀਆਂ।
ਵੇਖ ਲਾ, ਕੀ ਕੁਛ ਕਰਦੀ ਆ, ਮੈਨੂੰ ਗੱਲਾਂ ਦੇ ਜਵਾਬ ਦਿੰਦੀ ਆ, ਇੰਜ ਕਰਦੀ ਆ।
ਰੋਟੀ ਦਾ।
ਕੋਈ ਨਾ, ਮੈਨੂੰ ਲੈ ਕੇ ਜਾਣਾ ਨਾਲ। ਐਡੀ ਸੱਸ, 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 ਸੱਸ ਹੀ ਹੋ ਗਈ ਜੋ ਕੁਛ ਹੋ ਗਈ।
ਬੋਲਦੇ ਰਹਿੰਦੇ ਆ, ਤੇਰੀ ਸੱਸ, ਤੇਰੀ ਸੱਸ। ਮੇਰੀ ਸੱਸ ਥੋੜੀ ਕਦੀ ਕਦੀ ਕਹਿੰਦੇ ਨੇ ਤੇਰੇ ਸਿਰ ਤੇ ਚੁੰਨੀ ਨਹੀਂ ਲੈਂਦੀ। ਸਾਡੇ ਘਰਾਂ ਦੇ ਰਿਵਾਜ ਨੇ ਸਿਰ ਤੇ ਚੁੰਨੀ ਲੈ ਕੇ ਰੱਖੇ। ਨੂੰਹ ਧੀ ਦਾ ਪਤਾ ਕਿੱਦਾਂ ਲੱਗੇਗਾ ਵੀ ਨੂੰਹ ਕੌਣ ਹੈ ਤੇ ਧੀ ਕੌਣ ਹੈ? ਇਹੀ ਤੇ ਪਤਾ ਲੱਗਦਾ ਕਿ ਸਿਰ ਤੇ ਜਿਹਦੇ ਚੁੰਨੀ ਵੀ ਘਰ ਦੀ ਨੂੰਹ ਹੈ। ਜੇ ਗਲ 'ਚ ਪਾਈ ਫਿਰੋ ਤੇ ਕੋਈ ਆ ਜਾਵੇ ਤੇ ਕਿਸੇ ਨੂੰ ਇੰਨਾ ਵੀ ਨਾ ਪਤਾ ਲੱਗੇ ਵੀ ਧੀ ਕਿਹੜੀ ਹੈ ਤੇ ਨੂੰਹ ਕਿਹੜੀ ਹੈ। ਮੰਮੀ ਵੀ ਨਾ ਪੁੱਠੇ ਪੁੱਠੇ ਕੰਮ ਕਰਨ ਦੇ ਆ, ਜਿੰਨੇ ਵੀ ਕਰਨ ਦੇ ਮੰਮੀ। ਮੈਂ ਮੰਮੀ ਨੂੰ ਕਹਿਣਾ, ਮੰਮੀ ਰਹਿਣਾ ਤੇ ਰਹਿ, ਨਹੀਂ ਤੇ ਆਪਣੇ ਘਰੇ ਜਾ। ਹਾਂ, ਇਹ ਨਹੀਂ ਕਿ ਵੀ ਸਾਡੇ ਘਰ ਦੇ ਵਿੱਚ ਖਲਾਰਾ ਪਵਾ ਕੇ ਤੇ ਫੇਰ ਜਾਓ। ਕੀ ਕਹੇਗੀ ਮੇਰੀ ਸੱਸ? ਉਹਨੂੰ ਪਤਾ ਲੱਗ ਗਿਆ ਤੇ ਕੀ ਕਹੇਗਾ ਪੰਜਾਬ? ਜੇ ਪੰਜਾਬ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਇਹਦੀ ਮਾਂ ਇਹੋ ਇਹੋ ਜਿਹੀਆਂ ਪੁੱਠੀਆਂ ਪੁੱਠੀਆਂ ਗੱਲਾਂ ਕਰਨ ਦੀ ਆ, ਉਹਨੇ ਤੇ ਮੈਨੂੰ ਉਹ ਝਾੜਨਾ ਜਿਹੜੀ ਕਦੀ ਝਾੜਿਆ ਨਾ ਹੋਵੇ।
ਲੈ, ਰੋਟੀ ਪਾ ਕੇ ਦਾ। ਹੁਣ ਰੋਟੀ ਖਾ ਲਿਆ ਮੰਮੀ ਨੇ, ਖਰੇ ਕਿਹੜੇ ਪਖੰਡ ਰਚਾਉਣੇ ਨੇ। ਸਾਡੇ ਘਰ ਥੋੜਾ ਏਦਾਂ ਕੋਈ ਕਰਦਾ, ਮੰਮੀ ਤੇ ਬਿਲਕੁਲ ਵੀ ਏਦਾਂ ਕਰਦੇ ਨੀ ਹੈਗੇ। ਚਾਹ ਵੀ ਦਵਾਂ। ਉਦਣ ਦੇ ਇੱਜ਼ਤ ਕਰਦੇ ਪਏ, ਰੋਟੀ ਖਾਓ, ਚਾਹ ਪੀਓ। ਮੰਮੀ ਵੀ ਆ ਜਾਣ, ਮੰਮੀ ਵੀ ਚਾਹ ਪਾਣੀ ਪੀ ਲੈਣ। ਤੇਰੀ ਸੱਸ ਨੀ ਕੰਮ ਕਰਦੀ, ਤੇਰੀ ਸੱਸ ਨੀ ਕੰਮ ਕਰਦੀ। ਹਾਂ।
ਤੇ ਕੀ ਲਿਆਈ ਆ?
ਮੰਮੀ, ਮੈਂ ਤੇ ਫਲੀਆਂ ਬਣਾਈਆਂ ਸੀ ਸਵੇਰੇ, ਆਪਾਂ ਰਾਤੀ ਸ਼ਾਮੀਂ ਲਈਆਂ ਸੀ ਨਾ ਮੰਮੀ ਨੇ।
ਆਂਡੇ ਨੀ ਲਿਆਏ ਸੀਗੇ?
ਮੰਮੀ, ਆਂਡੇ? ਆਂਡੇ ਖਾਣੇ ਸੀ? ਚਲੋ ਮੰਮੀ, ਰਾਤੀ ਬਣਾ ਦਾਂਗੇ।
ਆਂਡੇ ਰੱਖੇ ਨੀ ਤੁਸੀਂ?
ਮੰਮੀ ਨਹੀਂ, ਗਰਮੀਆਂ ਕਰਕੇ ਖਰਾਬ ਹੋ ਜਾਂਦੇ ਨੇ।
ਹਾਂ, ਇਹ ਆਂਡਿਆਂ ਦੀ ਭੁਰਜੀ ਸਵੇਰੇ ਨਾਸ਼ਤੇ 'ਚ ਬਣਾ ਲੈਣੀ ਓ। ਐਡੀ ਸਵਾਦ ਲੱਗਦੀ ਐ, ਮੋਟੀ ਮੋਟੀ ਭੁਰਜੀ ਬਣਾਈਏ ਤੇ।
ਮੰਮੀ ਨਹੀਂ, ਇੰਨੀ ਕਿਤੇ ਉਹ ਥੋੜੀ ਆ। ਹਾਂ।
ਹੈਂ?
ਮੰਮੀ ਪਤਾ ਕੀ ਐ, ਇੰਨੀ ਗਰਮੀ ਪੈਂਦੀ ਆ, ਆਂਡਿਆਂ ਦੀ ਟਰੇ ਅਸੀਂ ਲਿਆ ਕੇ ਰੱਖ ਲਓ ਨਾ ਸਰਦੀਆਂ ਨੂੰ, ਜੇ ਲਿਆ ਕੇ ਰੱਖ ਲਓ ਤੇ ਮੰਮੀ ਸਾਰੇ ਖਰਾਬ ਹੋ ਜਾਂਦੇ ਨੇ, ਬੋ ਮਾਰਨ ਲੱਗ ਮੰਮੀ ਖਾਂਦੇ ਆ, ਸਰਦੀਆਂ ਨੂੰ ਅਸੀਂ ਤੇ ਰੋਜ਼ ਹੀ ਬਣਾਉਂਦੇ ਆ, ਉਬਾਲ ਵੀ ਲੈਂਦੇ ਆ, ਅੰਡਾ ਤਰੀ ਬਣਾ ਲਈ, ਕਦੀ ਭੁਰਜੀ ਬਣਾ ਲਈ ਤੇ ਉਹ ਬ੍ਰੈਡ ਵਾਲੇ ਅੰਡੇ ਬਣਾ ਲਏ, ਅੰਡਾ ਬ੍ਰੈਡ ਬਣਾ ਲਿਆ।
ਤੂੰ ਵੀ ਨੀ ਖਾਂਦੀ ਖੁੰਦੀ? ਭੁਰਜੀ ਬਣਾਉਣ ਆਂਡਿਆਂ ਦੀ। ਆ ਫਲੀਆਂ ਵੀ ਦੀ ਮੈਨੂੰ ਦੱਸ। ਫਲੀਆਂ ਖਾਣ ਵਾਲੀ ਚੀਜ਼ ਏ, ਖਾਣ ਵਾਲੀ ਚੀਜ਼ ਏ।
ਮੰਮੀ ਚਲੋ ਕੋਈ ਨਾ, ਹੁਣ ਮੰਮੀ ਹੁਣ ਖਾ ਲਓ, ਮੈਂ ਤੁਹਾਨੂੰ ਰਾਤ ਨੂੰ ਬਣਾ ਦਾਂਗੀ, ਮੈਂ ਕਹਿ ਤਾ ਨਾ ਤੁਹਾਨੂੰ। ਐ ਲਓ ਖਾ ਲਓ।
ਪਨੀਰ ਮੰਗਾ ਲਈ ਥੋੜਾ ਜਿਹਾ।
ਪਨੀਰ?
ਆਹੋ।
ਭੁਰਜੀ ਬਣਾਣੀ ਹੈ ਕਿ ਕੀ?
ਨਹੀਂ, ਭੁਰਜੀ ਬਣਾ ਲਈ ਪਨੀਰ ਦੀ।
ਠੀਕ।
ਨਾਲ ਬਣਾਈਂ ਦਾਲ।
ਕਿਹੜੀ ਦਾਲ ਖਾਣੀ?
ਮੂੰਗੀ ਮਸਰਾਂ ਦੀ ਦਾਲ ਬਣਾ ਲਾ ਪਨੀਰ ਦੀ, ਆਪਣੀ ਸੱਸ ਨੂੰ ਕਹੀਂ ਪਨੀਰ ਲਿਆ।
ਚਲੋ ਦੁਪਹਿਰੇ ਬਣਾ ਦਾਂਗੀ।
ਹਾਂ, ਪਨੀਰ ਦੀ ਭੁਰਜੀ।
ਹਾਂਜੀ, ਹਾਂਜੀ।
ਤੇ ਮੂੰਗੀ ਮਸਰਾਂ ਦੀ ਦਾਲ।
ਠੀਕ ਆ, ਕੋਈ ਨਾ ਮੰਮੀ। ਮੰਮੀ, ਐ ਲਓ ਤੁਸੀਂ ਖਾਓ ਰੋਟੀ ਤੇ ਮੈਂ ਥੋੜੇ ਜਿਹਾ ਹੁਣ ਕੰਮ ਕਾਰ ਕਰ ਲਾਂ, ਬੱਚੇ ਗਏ ਨੇ ਨਾਸ਼ਤਾ ਕਰ।
ਰੋਟੀ ਕੀ, ਮੈਨੂੰ ਤਾਂ ਸਵਾਦ ਹੀ ਨੀ ਤੇਰੀ ਰੋਟੀ ਲੱਗਣ ਡਈ।
ਕੀ ਹੋਇਆ ਮੰਮੀ, ਕਿਉਂ ਨੀ ਰੋਟੀ ਸਵਾਦ ਲੱਗਣ ਡਈ?
ਭੁਰਜੀ ਭਾਜੀ ਹੋਵੇ ਆਂਡਿਆਂ ਦੀ।
ਤੇ ਮੰਮੀ, ਇਹ ਸਵਾਦ ਨੀ ਬਣੀ ਭੁਰਜੀ?
ਸਵਾਦ ਕੀ, ਆਲੂ ਫਲੀਆਂ ਜਿਹੀਆਂ।
ਹਾਂ ਮੰਮੀ, ਇਹ ਵੀ ਮੇਰੀ ਸੱਸ ਨਾਸ਼ਤੇ ਕਰਕੇ ਨਾ 30 ਰੁਪਏ ਪਾਈਆ ਲੈ ਕੇ ਆਈ ਆ।
ਲੈ।
ਹਾਂ।
ਸੱਸ ਦੀਆਂ ਹੀ ਸਿਫਤਾਂ ਚੜ੍ਹੀਆਂ ਰਹਿੰਦੀਆਂ ਨੇ ਤੈਨੂੰ।
ਮੰਮੀ, ਇਹ ਤੁਸੀਂ ਕੀ ਪੁੱਠਾ ਪੁੱਠਾ ਬੋਲਦੇ ਰਹਿੰਦੇ ਜੇ?
ਵਾਹ, ਸੱਸ ਮੇਰੀ 30 ਰੁਪਈਏ ਪਾਈਆ ਲਿਆਈ ਹੈ ਤੇ ਉਹ ਲਿਆਈ ਹੈ ਤੇ
ਤੇਰੀ ਸੱਸ, ਤੇਰੀ ਸੱਸ। ਮੰਮੀ, ਤੁਹਾਨੂੰ ਲੱਗਦਾ ਏਦਾਂ, ਹੈ ਕੋਈ ਨੀ ਵੈਸੇ ਏਦਾਂ ਦੀ ਕੋਈ ਗੱਲ ਨੀ ਗੀ।
ਹੁਣ ਨਾ ਉਹਨੂੰ ਕਹੋ ਸੋ।
ਕੀ ਕਹਿਣਾ?
ਤੂੰ ਕਿ ਹੋਰ ਕੋਈ ਕੰਮ ਕਹਿਨੀ ਹੁੰਦੀ, ਚਲੀ ਗਈ, ਚਲੀ ਗਈ ਉਹ ਫਲਾਣੀ। ਮੈਂ ਰੋਟੀ ਨੀ ਖਾਧੀ ਚੱਜ ਤਰ੍ਹਾਂ। ਉਹਨੂੰ ਕਹੋ ਪਨੀਰ ਲਿਆ ਕੇ ਤੈਨੂੰ ਦੇ ਦੇ ਤੇ ਪਨੀਰ ਦੀ ਸਬਜ਼ੀ ਬਣਾ ਤੇ ਮੂੰਗੀ ਮਸਰਾਂ ਦੀ ਦਾਲ ਬਣਾ ਤੇ ਨਾਲ ਥੋੜੇ ਤੜਕੇ ਵਾਲੇ ਚੌਲ ਬਣਾ।
ਕੋਈ ਨਾ ਮੰਮੀ, ਮੈਂ ਬਣਾ ਦੇਣੀ ਆ, ਇਹੋ ਜਿਹੀ ਤੇ ਗੱਲ ਨਹੀਂ, ਜੋ ਮੰਮੀ ਨੂੰ ਕਵਾਂਗੀ ਮੰਮੀ ਉਹੀ ਬਣਾ ਦਿੰਦੇ ਹੁੰਦੇ ਆ। ਏਦਾਂ ਦੀ ਤੇ ਨਹੀਂ ਅਸੀਂ ਆਪਣੀ।
ਮੰਗਾ ਲਾ ਹੁਣੇ ਹੀ।
ਮੰਗਾਨੀ ਆ, ਚਲੋ ਮੰਮੀ, ਆਹ ਤੇ ਖਾ ਲਓ।
ਇਹ ਤੇ ਬਸ ਮੈਂ ਨੀ ਖਾਣੀ ਆ।
ਕੁੜੀ ਦੇ ਮੈਂ ਵਿਗੜੀ, ਤਵਾ ਵਿਗੜੀ ਏ।
ਮੰਮੀ, ਕੀ ਤਵਾ ਵਿਗੜੀ? ਤੁਸੀਂ ਬੋਲੀ ਜਾਂਦੇ ਹੋ। ਮੇਰੀ ਸੱਸ ਨੇ ਸੁਣ ਲਿਆ ਤੇ ਕਿੰਨਾ ਰੌਲਾ ਪਏਗਾ ਸਾਡੇ ਘਰ। ਕੀ ਕਹੇਗਾ ਵੀ ਇਹਦੀ ਸੱਸ ਕੀ
ਰੌਲਾ ਪੈ ਜਾਊਗਾ ਤੇ ਫਿਰ ਕੀ ਹੋ ਜਾਏਗਾ?
ਹੋ
ਇਹੋ ਹੀ ਤੈਨੂੰ ਕਹਿ ਦੂਗੀ ਨਾ, ਜਾ।
ਤੇ ਫੇਰ ਮੈਂ ਜਾਵਾਂ ਆਪਣੇ ਘਰੇ ਮੰਮੀ? ਤੁਸੀਂ ਤੇ ਲੈ ਜਾਣ ਨੂੰ ਆਏ ਜੇ। ਇਹੀ ਕਹਿ ਦੇਗੀ ਨਾ, ਜਾ ਆਪਣੇ ਘਰੇ। ਮੰਮੀ, ਤੁਹਾਡੇ ਵਾਸਤੇ ਗੱਲ ਸੌਖੀ ਆ, ਜਾ ਆਪਣੇ
ਸੱਸ, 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 ਸੱਸ ਲਾ ਛੱਡਦੀ।
ਹਾਂ, ਤੁਸੀਂ ਤਾਂ ਮੰਮੀ ਦਿਮਾਗ ਹੀ ਮੇਰਾ ਖਰਾਬ ਕੀਤਾ ਪਿਆ ਇਸੇ ਗੱਲਾਂ ਕਰ ਕਰਕੇ ਪੁੱਠੀਆਂ। ਇਹ ਤੇ ਆਏ ਸੋਹਣੇ ਤਰੀਕੇ ਨਾਲ।
ਜਦੋਂ ਮੈਂ ਇਸ ਵੇਲੇ ਚਾਹ ਮੰਗੀ ਹੁੰਦੀ ਆ ਨਾ, ਦੁੱਧ ਚ ਪੱਤੀ ਪਾਇਆ ਕਰ।
ਹਾਂਜੀ। ਮੰਮੀ, ਉਹ ਵੀ ਕੋਈ ਗੱਲ ਨਹੀਂ, ਮੈਂ ਦੁੱਧ 'ਚ ਵੀ ਪੱਤੀ ਪਾ ਦਾਂਗੀ।
ਹਾਂ, ਚਾਹ ਨਾ ਲਿਆਇਆ ਕਰ, ਦੁੱਧ ਚ ਪੱਤੀ ਪਾ ਕੇ
ਹੁਣ ਵੀ ਮੰਮੀ ਮੈਂ ਸਾਰੇ ਲਈ ਦੁੱਧ 'ਚ ਹੀ ਪੱਤੀ ਪਾਈ ਹੈ, ਕਿਤੇ ਚਾਹ ਨਹੀਂ ਬਣਾਈ। ਸਾਡੇ ਤੇ ਵੈਸੇ ਵੀ ਨਹੀਂ ਕੋਈ ਮਾੜਾ ਖਾਂਦਾ।
ਮੈਂ ਦੂਜੇ ਕੁੜਮਾਂ ਦੇ ਘਰ ਮੇਰੀ ਇੰਨੀ ਇੱਜ਼ਤ ਆ।
ਮੰਮੀ, ਕੀ ਕਰਦੇ ਰਹਿੰਦੇ ਹੋ? ਤੂੰ ਕੱਲ ਵੀ ਮੇਰੀ ਸੱਸ ਬੈਠੀ ਸੀ, ਤੁਸੀਂ ਕਹਿੰਦੇ ਸੀ ਦੂਜੇ ਕੁੜਮਾਂ ਘਰ ਮੇਰੀ ਇੰਨੀ ਇੱਜ਼ਤ ਆ, ਤੇ ਇੱਥੇ ਵੀ ਤੇ ਮੰਮੀ ਅਸੀਂ ਕਰਦੇ ਆ। ਤੁਸੀਂ ਕੱਲ ਚਿਕਨ ਕਿਹਾ, ਉਸੇ ਟਾਈਮ ਮੇਰੀ ਸੱਸ ਮੁਰਗਾ ਲੈ ਕੇ, ਤੁਸੀਂ ਪਰਸੋਂ ਆਏ ਪਨੀਰ ਕਿਹਾ, ਉਸੇ ਟਾਈਮ ਮੇਰੀ ਸੱਸ ਉਹ ਲੈ ਆਈ, ਪਨੀਰ ਲੈ ਕੇ ਦਿੱਤਾ।
ਤੇ ਤੂੰ ਤੇ ਕਿਤੇ ਇਸ ਤਰ੍ਹਾਂ ਦੁੱਖ ਸੁੱਖ ਕਰਦੀ ਕੋਈ ਨਹੀਂ, ਬਹਿੰਦੀ ਨਹੀਂ।
ਮੰਮੀ, ਦੁੱਖ ਸੁੱਖ
ਢਿੱਡ ਦੀ ਗੱਲ ਦੱਸਦੀ ਨਹੀਂ ਮੈਨੂੰ।
ਤੇ ਮੰਮੀ, ਢਿੱਡ ਵਿੱਚ ਕੋਈ ਗੱਲ ਹੋਏਗੀ ਤੇ ਮੈਂ ਦੱਸਾਂਗੀ, ਆਪੀ ਬਣਾ ਕੇ ਥੋੜੀ ਦੱਸ ਦਾਂਗੀ। ਤੁਹਾਨੂੰ ਤਾਂ ਹੁੰਦਾ ਕੋਈ ਹੁਣ ਮੈਨੂੰ ਪੁੱਠੀਆਂ ਸਿੱਧੀਆਂ ਬਣਾ ਬਣਾ ਦੱਸੇ ਢਿੱਡ ਦੀਆਂ ਗੱਲਾਂ।
ਆਹੋ, ਪੁੱਠੀਆਂ ਸਿੱਧੀਆਂ। ਮੈਨੂੰ ਪਤਾ ਨਾ, ਮੈਂ ਵੇਖਣ ਡਈ ਆਂ।
ਮੰਮੀ, ਮੈਂ ਆਪਣੇ ਘਰ ਖੁਸ਼ ਆ। ਐਵੇਂ ਸਿੱਧੀਆਂ ਦਿਮਾਗ ਤੇ ਲਿਆ ਕਰੋ ਤੁਸੀਂ ਗੱਲਾਂ।
ਮੈਂ ਵੀ ਆਂਦੀ
ਹਾਂ, ਹੁਣ ਇਹ ਥੋੜੀ ਵੀ ਮੈਂ ਚੜ੍ਹ ਕੇ ਉਹ
ਮੈਨੂੰ ਪਤਾ ਹੈ।
ਬਹਿ ਜਾਣਾ।
ਮੈਨੂੰ ਪਤਾ ਕਿ ਕਿੰਨੀ ਕੁ ਖੁਸ਼ ਹੈ।
ਮੰਮੀ, ਮੈਂ ਖੁਸ਼ ਆ, ਪਰ ਮੈਂ ਚੰਬਾਰੇ ਤੇ ਨਹੀਂ ਚੜ੍ਹ ਕੇ ਬਹਿ ਜਾਣਾ। ਘਰ ਦਾ ਕੰਮ ਤਾਂ ਹਰ ਕੋਈ ਕਰਦੀ ਹੈ। ਨੂੰਹਾਂ ਧੀਆਂ ਦਾ ਕੰਮ ਹੁੰਦਾ ਘਰ ਦਾ ਕੰਮ ਕਰਨਾ। ਮੰਮੀ, ਹੋਰ ਦਾ ਰੋਟੀ?
ਨਾ, ਮੈਂ ਤੇ ਆ ਵੀ ਨਹੀਂ ਖਾਧੀ।
ਹਾਂ ਹਾਏ ਮੰਮੀ, ਤੁਸੀਂ ਕਾਹਤੋਂ ਨਹੀਂ ਖਾਧੀ? ਰੋਟੀ ਤੇ ਖਾ ਲੈਂਦੇ।
ਨਹੀਂ, ਮੈਂ ਨਹੀਂ ਖਾਣੀ ਰੋਟੀ।
ਖਾ ਲਈ ਭੈਣ ਜੀ ਰੋਟੀ ਰਾਟੀ?
ਆ ਜਾਓ ਮੰਮੀ।
ਖਾਂਦੀ ਪਈ ਆ, ਆ ਜਾਓ।
ਅੱਛਾ। ਆ ਜਾਓ। ਜਾ ਮੈਨੂੰ ਵੀ ਚਾਹ ਦਾ ਘੁੱਟ ਲਿਆ ਦੇ ਪਾ।
ਚਾਹ ਲਿਆ ਦਾਂ ਮੰਮੀ?
ਹਾਂ, ਲਿਆ ਦੇ।
ਬਹਿ ਜਾਓ।
ਠੰਡੀ ਨਾ ਲਿਆਵੀਂ ਕਿਤੇ।
ਹਾਂਜੀ, ਨਹੀਂ ਮੰਮੀ, ਠੰਡੀ ਨਹੀਂ।
ਲਿਆ ਦੇ ਜਰਾ। ਚਲੋ।
ਹਾਂ, ਖਾਣੀ ਪਈ।
ਹਾਂ।
ਕਰ ਆਏ ਕੰਮ ਕਾਰ?
ਹਾਂ, ਕਰ ਆਈ ਆਂ ਕੰਮ ਕਾਰ। ਇਹ ਵਿਚਾਰੀ ਵਹੁਟੀ ਵੀ ਮੈਂ ਤਾਂ ਬੜੇ ਪਿਆਰ ਨਾਲ ਰੱਖੀ ਹੋਈ ਹੈ, ਬੜੇ ਲਾਡ ਪਿਆਰ ਨਾਲ ਰੱਖੀ ਹੋਈ ਹੈ, ਅਸੀਂ ਤੇ ਬੜੇ ਵਧੀਆ ਢੰਗ ਨਾਲ ਰੱਖੀ ਹੋਈ ਹੈ।
ਹਾਂ।
ਪਰ ਸਾਡੇ ਕੋਈ ਕੱਲੀ ਕੱਲੀ ਹੈਗੀ ਹੈ, ਦੂਜਾ ਮੁੰਡਾ ਅਜੇ ਵਿਆਹਿਆ ਨਹੀਂ ਗਾ।
ਆਹੋ।
ਤੇ ਸੋਹਣੇ ਵਧੀਆ ਢੰਗ ਨਾਲ ਰਹੀ, ਐਸ਼ ਕਰਨ ਡਈ ਹੈ।
ਹਾਂ, ਠੀਕ ਹੈ, ਐਸ਼ ਕਰਦੀ।
ਹੋਰ ਐਸ਼ ਕਰਨ ਡਈ। ਖਾ ਲਈ ਰੋਟੀ ਪਾਣੀ?
ਖਾ ਰਹੀ ਆ ਮੈਨੂੰ ਤੇ।
ਹਾਏ ਕੁੜੀ, ਤੁਸੀਂ ਭੈਣ ਜੀ ਰੋਟੀ ਨਹੀਂ ਖਾਧੀ?
ਨਾ, ਮੈਨੂੰ ਤੇ ਸਵਾਦ ਨਹੀਂ ਲੱਗੀ।
ਕਿਉਂ?
ਨਾ।
ਕਾਹਦੇ ਤੋਂ?
ਸਾਡੇ ਘਰ ਨਾਸ਼ਤੇ ਦੇ ਵਿੱਚ ਨਾ ਆਂਡੇ ਉਂਡੇ ਜ਼ਿਆਦਾ ਬਣਦੇ ਨੇ।
ਫੇਰ ਤੇ ਤੁਸੀਂ ਮੈਨੂੰ ਆਂਡੇ ਕਹਿ ਦਿੰਦੇ।
ਉਹ ਮੇਰੀ ਧੀ ਨੂੰ ਚਾਹੀਦਾ।
ਉਹ ਲਿਆ ਕੇ ਰੱਖ ਦਿੰਦੇ ਸੀ ਤੇ ਉਹ ਆਪਣਾ ਕਿਸੇ ਵੇਲੇ ਖਤਮ ਹੋਈ ਜਾਂਦੀ ਚੀਜ਼।
ਮੈਂ ਤੇ ਕਿਹਾ ਹੋਈਆਂ ਰੱਖੇ ਹੋਣੇ ਆਂਡੇ। ਸਾਡੀ ਤੇ ਰਸੋਈ ਦੇ ਵਿੱਚ ਦੋ ਟਰੇਵਾਂ ਦੇ ਆਂਡੇ ਦੀਆਂ ਰਹਿੰਦੇ ਮੇਰੇ ਘਰ। ਉਹਨਾਂ ਨੂੰ ਪਤਾ ਹੈ ਮੈਨੂੰ ਬੱਚਿਆਂ ਨੂੰ ਵੀ ਇਹ ਆਂਡਿਆਂ ਬਿਨਾਂ ਮੰਮੀ ਤੇ ਖਾਂਦੀ ਪੀਂਦੀ।
ਚਲੋ।
ਉਹਨਾਂ ਭਾਵੇਂ ਨਾ ਹੀ ਖਾਣੀ ਹੋਵੇ ਨਾ, ਉਹਨਾਂ ਦੋ ਆਂਡਿਆਂ ਦੀ ਮੈਨੂੰ ਭੁਰਜੀ ਬਣਾ ਕੇ ਹੀ ਦੇਣੀ।
ਆਂਡੇ ਤੇ ਭਾਵੇਂ ਚਾਰ ਦੇਵਾਂ ਹੋਣ, ਪਰ ਭਾਵੇਂ ਤੇ ਇੱਕ ਵੀ ਨਹੀਂ ਮਿਲਦੇ।
ਉਹ ਭਾਵੇਂ ਖਾਣ ਨਾ ਖਾਣ, ਮੈਨੂੰ ਦੋ ਆਂਡਿਆਂ ਦੀ ਭੁਰਜੀ ਬਣਾ ਹੀ ਦਿੰਦੀਆਂ।
ਵੈਸੇ ਕੋਈ ਦਿੱਕਤ ਤੇ ਨਹੀਂ ਗੀ, ਵਧੀਆ ਦਿਲ ਲੱਗਾ ਤੁਹਾਡਾ?
ਹਾਂ, ਲੱਗਾ ਹੋਇਆ ਦਿਲ।
ਹਾਂ, ਹੋਰ ਸੁਣਾਓ?
ਦਿੱਕਤ ਮੈਨੂੰ ਕੀ ਆਉਣੀ ਹੈ?
ਹਾਂ, ਹੋਰ ਸੁਣਾਓ?
ਹੋਰ ਠੀਕ ਹੈ।
ਕੋਈ ਨਾ, ਆਂਡੇ ਮੰਗਾ ਲੈਂਦੇ ਆ। ਧੀ ਦੇ ਘਰ ਆਏ ਹੋ, ਮਖੌਲ ਆ ਕੋਈ?
ਮੈਂ ਕਿਹਾ ਤਾਂ ਹੈਗਾ।
ਲਿਆ ਕੁੜੇ ਪਾਣੀ।
ਮੰਮੀ, ਆਹ ਲਓ ਚਾਹ।
ਆਪਾਂ ਤੇ ਕਹਿੰਦੇ ਆ, ਪਾਣੀ ਤੇ ਮੇਰੇ ਕੋਲ ਹੈਗਾ ਸੀ, ਚਾਹ ਹੀ ਦੇ।
ਆ ਤੁਹਾਡੀ ਚਾਹ।
ਚਾਹ ਮੰਗੀ ਸੀ। ਤੇ ਅਸੀਂ ਤੇ ਭੈਣੇ ਆਪਣਾ ਖੁੱਲ੍ਹਾ ਖਾਣ ਪੀਣ ਨੂੰ, ਸਾਡੀ ਨੂੰਹ ਤੇ ਸਾਨੂੰ ਇੱਕ ਦਿਨ ਨਹੀਂ ਕਿਤੇ ਜਾਣ ਦਿੰਦੀ। ਮੈਂ ਸੱਚੀ ਦੱਸਾਂ। ਹਾਂ। ਇੱਕ ਦਿਨ ਨਹੀਂ ਕਿਤੇ ਜਾਣ ਦਿੰਦੀ, ਕਹੀ ਨਹੀਂ ਮੰਮੀ ਜੀ ਤੁਸੀਂ ਨਹੀਂ ਜਾਣਾ ਕਿਤੇ ਵੀ।
ਕਿਉਂ ਨਹੀਂ ਜਾਣਾ?
ਨਾ, ਸਾਡੀ ਨਹੀਂ ਜਾਣ ਦਿੰਦੀ।
ਹਾਂ, ਅਸੀਂ ਤੇ ਜਾਂਦੇ ਆਉਂਦੇ, ਸਾਨੂੰ ਤੇ ਕੋਈ ਨਹੀਂ ਕਹਿੰਦਾ ਵੀ ਤੁਸੀਂ ਨਹੀਂ ਜਾਣਾ, ਫਲਾਣਾ ਵਾ। ਹਾਂ, ਕਈ ਵਾਰੀ ਕਈ ਆਪ ਹੀ ਨਹੀਂ ਚੁੱਲ੍ਹਾ ਛੱਡ ਦੇਣਾ।
ਤੇ ਨਹੀਂ ਨਹੀਂ ਭੈਣੇ, ਮੈਂ ਤੇ ਕਦੀ ਰੋਟੀ ਨਹੀਂ ਪਕਾਈ, ਉਹੀ ਪਕਾਉਂਦੀ ਖਾਂਦੀ ਹੈ, ਸਾਰਾ ਕੁਝ ਦਿੰਦੀ ਹੈ ਤੈਨੂੰ। ਜੋ ਪ੍ਰਾਹੁਣਾ ਦਰਾਹੁਣਾ ਆਵੇ, ਮੈਨੂੰ ਤੇ ਪਤਾ ਹੀ ਨਹੀਂ ਹੁੰਦਾ ਚੁੱਲ੍ਹੇ ਤੇ ਬਣਦਾ ਕੀ ਹੈ ਤੇ ਕੀ ਚਾੜ੍ਹਨ ਡਈ ਹੈ ਤੇ ਕੀ।
ਹਨਾ ਮੰਮੀ ਵੀ ਨਾ ਜਿੱਦਣ ਦੇ ਆਏ ਆ, ਕਦੀ ਕਹਿੰਦੇ ਆ, ਚੱਲ ਇੰਨੀ ਸੋਹਣੀ ਫਲੀਆਂ ਦੀ ਸਬਜ਼ੀ ਬਣੀ ਆ, ਹੈਂ, ਨਾਲ ਚਾਹ ਦਿੱਤੀ, ਰੋਟੀ ਦਿੱਤੀ ਆ, ਤੇ ਕਹਿੰਦੇ ਆ, ਮੈਨੂੰ ਪਸੰਦ ਨਹੀਂ ਆਈ ਹੈਗੀ, ਪਨੀਰ ਬਣਾ। ਚਲੋ ਉਹ ਤੇ ਗੱਲ ਕੋਈ ਨਹੀਂ, ਮੰਮੀ ਤੇ ਵਿਚਾਰੇ ਉਦਣ ਦੇ ਜਿਹੜੀ ਮੈਂ ਗੱਲ ਕਹਿੰਦੀ ਉਹੀ ਲਿਆ ਦਿੰਦੇ ਨੇ। ਪਨੀਰ ਪਹਿਲਾਂ ਮੰਗਾਇਆ, ਜਿੱਦਣ ਆਏ ਤੇ ਉਦਣ ਵੀ ਕਹਿੰਦੇ ਮੈਂ ਪਨੀਰ ਖਾਣਾ, ਫਿਰ ਕਹਿੰਦੇ ਮੈਂ ਸਾਗ ਨਹੀਂ ਖਾਣਾ, ਮੈਂ ਮੁਰਗਾ ਖਾਣਾ। ਚਲੋ ਉਹ ਵੀ ਬਣਾ ਦਿੱਤਾ। ਅੱਜ ਜੇ ਫਲੀਆਂ ਦੀ ਸਬਜ਼ੀ ਨਾਲ ਨਾਸ਼ਤਾ ਕਰਾਉਂਦੀ ਆ, ਤਾਂ ਵੀ ਮੰਮੀ ਕਹਿੰਦੇ ਆ ਦੁਪਹਿਰ ਨੂੰ ਤੇ ਮੈਂ ਪਨੀਰ ਖਾਣਾ ਆ। ਮੰਮੀ ਨੇ ਵੀ ਨਾ ਮੇਰੇ ਦਿਮਾਗ 'ਚ ਟੈਨਸ਼ਨ ਪਾਈ ਕਿ ਹੁਣ ਮੈਂ ਆਪਣੀ ਸੱਸ ਨੂੰ ਬਾਰ-ਬਾਰ ਕਵਾਂ ਕਿ ਅੱਜ ਮੇਰੀ ਮਾਂ ਨੇ ਪਨੀਰ ਖਾਣਾ, ਪਨੀਰ ਦੀ ਭੁਰਜੀ ਖਾਣੀ। ਚੱਲ ਮੂੰਗੀ ਮਸਰਾਂ ਦੀ ਦਾਲ ਤੇ ਚੌਲ ਤੇ ਘਰੇ ਪਏ ਹੀ ਨੇ। ਹੁਣ ਮੈਂ ਕੀ ਕਵਾਂ ਕਿ ਮੇਰੀ ਸੱਸ ਨੇ ਹੁਣ ਮੰਮੀ ਮੇਰੀ, ਕੀ ਕਵਾਂ ਬਾਰ-ਬਾਰ ਆਪਣੀ ਸੱਸ ਨੂੰ ਕਿ ਹੁਣ ਮੇਰੀ ਮਾਂ ਨੇ ਪਨੀਰ ਖਾਣਾ। ਚਲੋ ਕੋਈ ਨਾ, ਕਹਿ ਕੇ ਵੇਖਦੀ, ਜੇ ਨਾ ਬਣਾਇਆ ਤਾਂ ਮੰਮੀ ਨੇ ਗੁੱਸਾ ਕਰ ਲੈਣਾ। ਵੈਸੇ ਮੰਮੀ ਦੀਆਂ ਨਾ ਹਰਕਤਾਂ ਮੈਨੂੰ ਬਿਲਕੁਲ ਪਸੰਦ ਨਹੀਂ ਆਉਂਦੀਆਂ। ਬਸ ਇਹੀ ਕਹਿੰਦੀ ਆ, ਨਹੀਂ ਤੇ ਕਰਕੇ ਕਲੇਸ਼ ਪਾ ਹੀ ਦੇਵਾਂ ਕਿੱਦਾਂ ਨਾ ਕਿੱਦਾਂ। ਉਹ ਤੇ ਮੈਂ ਹੀ ਗੱਲ ਟਾਲਦੀ ਫਿਰਦੀ ਆਂ। ਮੰਮੀ ਦੇ ਮੈਂ ਸਾਰੀਆਂ ਚਲਾਕੀਆਂ ਸਮਝਣ ਦੀ ਆ। ਉਹ ਜੋ ਲੱਗ ਜਾਂਦੀ ਆ ਮੰਮੀ ਦੇ ਆਖੇ ਆਪਣਾ ਘਰ ਖਰਾਬ ਕਰਨ। ਮੈਨੂੰ ਵੀ ਇਹੀ ਗੱਲ ਚ ਲਾਇਆ, ਜਦੋਂ ਮੈਂ ਸੁਖੀ ਆ ਤੇ ਫਿਰ ਮੈਂ ਕਿਉਂ ਕਰਾਂ ਏਦਾਂ? ਹਾਂ। ਮੰਮੀ ਜੀ, ਮੰਮੀ, ਕੀ ਹੋਇਆ?
ਹਾਂਜੀ, ਕੁਛ ਨਹੀਂ, ਮੈਨੂੰ ਕੀ ਹੋਣਾ?
ਕਿਉਂ, ਕੀ ਹੋਇਆ ਮੰਮੀ ਜੀ? ਫੇਸ ਜਿਹਾ ਕਿੱਦਾਂ ਦਾ ਹੋਇਆ? ਕੋਈ ਗੱਲ ਹੋਈ ਹੈ ਕਿ?
ਵੈਸੇ ਹੀ ਉੱਪਰੇ ਕੁਛ ਨਹੀਂ ਹੋਣਾ ਕੀ।
ਅੱਛਾ, ਅੱਛਾ।
ਧੁੱਪੇ ਛਾਵੇਂ ਨਿਕਲ ਜਾਣੀ ਆ ਕੰਮ। ਹਾਂ।
ਹਾਂਜੀ ਮੰਮੀ, ਉਹ ਕਰਨ ਲੱਗ ਗਈ ਸੀ। ਕੀ ਕਹਿੰਦੇ ਹੋ?
ਮੈਂ ਕਹਿੰਦੀ ਧੁੱਪ ਛਾਂ 'ਚ ਮੈਨੂੰ ਜਾਣਾ ਆਉਣਾ ਪੈਂਦਾ ਰਹਿੰਦਾ ਹੈ।
ਚਲੋ ਮੰਮੀ, ਦੁਕਾਨ ਧੁੱਪ ਵੀ ਬੜੀ ਚੜ੍ਹ ਜਾਂਦੀ।
ਮੇਰੀ ਸੁਣ ਗੱਲ। ਨਹੀਂ, ਮੇਰੀ ਸੁਣ ਗੱਲ, ਆਪਸ ਵਿੱਚ ਅਸੀਂ ਘਰ 'ਚ ਹੁੰਨੇ ਆਂ ਤੇ ਜਿਸ ਤਰ੍ਹਾਂ ਮਰਜ਼ੀ ਬੰਦਾ ਸਾਰ ਲੈਂਦਾ ਹੈ ਨਾ। ਤੇ ਹੁਣ ਤੇਰੀ ਮੰਮੀ ਵੀ ਆਈ ਆ, ਜਿਵੇਂ ਮੈਨੂੰ ਧੁੱਪ ਛਾਂ ਤੇ ਜਾਣਾ ਪੈਂਦਾ ਰਹਿੰਦਾ ਤੇ ਮੈਂ ਪਰੇਸ਼ਾਨ ਜਿਹੀ ਥੋੜੀ ਜਿਹੀ ਹੋ ਜਾਂਦੀ ਹਾਂ, ਹੋਰ ਤਾਂ ਕੋਈ ਗੱਲ ਨੀ।
ਅੱਛਾ, ਕੋਈ ਨਹੀਂ, ਉਹ ਥੋੜਾ ਜਿਹਾ ਲੰਮੇ ਪੈ ਜਾ, ਆਰਾਮ ਕਰ ਲਓ।
ਹਾਂ, ਪੈ ਜਾਂਦੀ।
ਮੰਮੀ, ਤੁਸੀਂ ਲੰਮੇ ਪੈ ਗਏ ਜੇ, ਮੰਮੀ ਬੈਠੇ ਹੋਏ ਸੀਗੇ।
ਕੋਈ ਨਾ, ਮੈਂ ਕਿਹਾ ਘੜੀ ਕੁ ਲੰਮੇ ਪੈਣੀ ਆ, ਬੈਠੀ ਸੀ ਮੰਮੀ ਤੇਰੀ, ਗੱਲਾਂ ਕਰਨ ਡੀਆਂ ਸਾਂ, ਹੁਣੇ ਬੈਠੀ ਸੀ।
ਅੱਛਾ, ਅੱਛਾ, ਚਲੋ ਕੋਈ ਨੀ।
ਬਣਾਈ?
ਹਾਂਜੀ ਮੰਮੀ।
ਕੀ ਬਣਾ ਕੇ ਆਈ?
ਮੰਮੀ, ਮੈਂ ਦਾਲ ਨੂੰ ਤੜਕਾ ਲਾਈ ਸਾਂ। ਮੰਮੀ, ਮੈਂ ਦਾਲ ਨੂੰ ਵੀ ਤੜਕਾ ਲਾਈ ਸਾਂ ਤੇ ਚੌਲਾਂ ਨੂੰ ਵੀ। ਮੂੰਗੀ
ਹਾਂ, ਤੇ ਦਾਲ ਚੌਲ ਬਣਾ ਲੈ, ਨਾਲ ਦੋ ਦੋ ਰੋਟੀਆਂ ਬਣਾ ਲੈ।
ਮੰਮੀ, ਮੰਮੀ ਕਹਿੰਦੇ ਸੀ ਦੁਪਹਿਰ ਨੂੰ ਥੋੜੀ ਜਿਹੀ ਪਨੀਰ ਦੀ ਭੁਰਜੀ ਬਣਾ ਦੇ।
ਪਨੀਰ ਬਣਾਉਣਾ ਹੈ?
ਆਹੋ, ਲੈ ਆਇਓ ਥੋੜਾ ਜਿਹਾ ਜਾ ਕੇ।
ਚਲੋ।
ਮੰਮੀ, ਹਜੇ ਤੇ ਖੁੱਲੀ ਹੋਏਗੀ ਕੋਈ ਨਾ ਕੋਈ ਦੁਕਾਨ।
ਕੋਈ ਨਹੀਂ, ਦੁਪਹਿਰ ਦਾ ਹੋ ਗਿਆ, 2 ਵਜੇ ਦਾ ਤਾਂ ਟਾਈਮ ਹੋ ਗਿਆ।
ਹਾਂਜੀ।
ਤੇ ਹੁਣ ਕੋਈ ਦੁਕਾਨ ਖੁੱਲੀ ਹੋਗੀ ਤੇ ਤਾਂ ਹੀ ਆ।
ਕੋਈ ਨਾ ਮੰਮੀ, ਉਹ ਉਰਲਿਆਂ ਦੇ
ਜੇ ਤੇਰੀ ਮਾਂ ਨੇ ਉਦਣ, ਸੰਦੀਪ, ਰੋਟੀ ਨਹੀਂ ਨਾ ਖਾਧੀ ਆਲੂ ਫਲੀਆਂ ਦੇ ਨਾਲ, ਤੇ ਜੇ ਨਾ ਉਹਨੂੰ ਪਨੀਰ ਦਿੱਤਾ ਤੇ ਉਹਨੂੰ ਹੁਣ ਵੀ ਦਾਲ ਦੇ ਨਾਲ ਰੋਟੀ ਨਹੀਂ ਖਾਣੀ।
ਪਨੀਰ ਲੈ ਆ ਨਾਲ, ਤੇ ਪਨੀਰ ਜਦੋਂ ਭੁਰਜੀ ਬਣਾਏਗੀ ਨਾ, ਮੈਨੂੰ ਦੱਸੀਂ ਕਿਵੇਂ ਬਣਾਉਣੀ।
140 ਰੁਪਏ ਕਿਲੋ ਦਾਲ ਆ, ਮੂੰਗੀ ਮਸਰਾਂ ਦੀ 150 ਹੋਈ।
ਚਲੋ ਕੋਈ ਨਾ ਫਿਰ ਮੰਮੀ, ਤੁਸੀਂ ਲੈ ਆਓ ਤੇ ਮੈਂ
ਪਿਆਜ਼ ਚੀਰ, ਪਿਆਜ਼ ਚੀਰ ਲੰਮੇ, ਪਿਆਜ਼ ਚੀਰ ਕੇ ਤੇ ਉਹਨਾਂ ਨੂੰ ਥੋੜਾ ਜਿਹਾ ਬਰਾਊਨ ਜਿਹਾ ਕਰਕੇ ਤੇ ਵਿੱਚ ਮੁੜ ਕੇ ਪਾ ਟਮਾਟਰ, ਤੇ ਮੁੜ ਕੇ ਜਿਹੜਾ ਪਨੀਰ ਆ ਨਾ, ਉਹਨੂੰ ਕੱਟ ਕੇ ਨੀ, ਇੰਜ ਪਨੀਰ ਨੂੰ ਧੋ ਕੇ ਤੇ ਐਂ ਮਲ ਕੇ ਜੇ ਪਾਈਂ ਮੋਟਾ ਮੋਟਾ।
ਚੱਲ ਅੱਛਾ, ਚੱਲ ਮੈਂ ਲੈ ਆਵਾਂ।
ਆ ਜਾ ਲੈ ਆ।
ਮੰਮੀ ਚਲੋ।
ਸੌਂ ਜਾਓ ਤੁਸੀਂ ਘੜੀ।
ਮੈਂ ਪਿਆਜ਼ ਪਿਊਜ਼ ਕੱਟਾਂ।
ਲੈ ਲੈ ਲੈ।
ਤੇ ਮੈਂ ਲੈ ਆਵਾਂ ਪਨੀਰ, ਤੇ ਰੋਟੀ ਬਣਾਓ ਤੇ ਖਵਾਓ।
ਲਿਆਓ ਪਨੀਰ ਲਿਆਓ ਜਾ।
ਲੈ ਆਵਾਂ।